ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਕਿਹੜੀ ਪੈਟ ਦੇ ਨਾਂ ਤੇ ਕੀ ਆਪਣਾ ਜੀ ਉਹ?
ਆਪਣੇ ਸਰ ਕਲੀਨਿਕ ਨੇ, ਇੱਕ ਤਾਂ ਬੰਬੇ ਪੈਟ ਬਠਿੰਡਾ ਜੀ, ਇੱਕ ਮਾਨਸਾ Pet Clinic and Pet Shop ਹੈਗੀ ਹੈ ਜੀ ਮਾਨਸਾ।
ਠੀਕ ਹੈ ਜੀ। ਪੱਪੀ ਦਾ ਵੀ ਕੰਮ ਆਪਣਾ?
ਹਾਂਜੀ, ਆਪਣਾ ਕੈਨਲ ਰਜਿਸਟਰਡ ਹੈ ਜੀ ਸਾਰੇ। ਮਤਲਬ ਜੋ ਵੀ ਪੱਪੀ ਲੈਣੇ ਆ, ਹਾਈ ਕੁਆਲਿਟੀ ਦੇ ਪੱਪੀ, ਪੂਰੇ ਵਧੀਆ ਪੱਪੀ ਮਿਲਦੇ ਆ ਜੀ। ਬਾਕੀ ਸਟੱਡ ਸਰਵਿਸ ਸਾਰੀ ਅਵੇਲੇਬਲ ਹੈ ਜੀ।
ਠੀਕ ਹੈ ਜੀ। ਆਹ ਕਿਹੜੀ ਨਸਲ ਹੈ ਵੀਰੇ ਜਿਹਦੀ ਗੱਲ ਕਰੀਏ?
ਇਹ ਸਮੋਇਡ ਬਰੀਡ ਹੈ ਜੀ।
ਸਮੋਇਡ ਬਰੀਡ ਆ। ਇਹ ਕਿੰਨੀ ਕੋਸਟਲੀ ਹੁੰਦੀ ਹੈ ਵੀਰੇ?
ਕੋਈ ਬਾਹਲੀ ਕੋਸਟਲੀ ਨਹੀਂ, 50,000 ਰੁਪਏ ਦਾ ਪੱਪ ਹੁੰਦਾ ਜੀ ਇਹਨਾਂ ਦਾ।
ਠੀਕ ਹੈ ਜੀ। ਇਹ ਮੇਲ ਆ ਕਿ ਫੀਮੇਲ ਆ?
ਇਹ ਪੇਅਰ ਹੈ ਜੀ ਆਪਣੇ ਕੋਲੇ ਇਹਨਾਂ ਦਾ ਵੀ।
ਅੱਛਾ।
ਹਾਂਜੀ, ਹਾਂਜੀ। ਇਹ ਮੇਲ ਹੈ ਜੀ।
ਤੇ ਜੀ ਆ ਜਰਮਨ ਆ ਗਈ ਜੀ?
ਇਹ ਜਰਮਨ ਸ਼ੈਪਰਡ ਹੈ ਜੀ। ਇਹ ਸ਼ਾਰਟ ਕੋਟ ਜਰਮਨ ਸ਼ੈਪਰਡ ਹੈ ਜੀ। BA 11, ਇਹ BA 11 Mars ਪੋਮੇਰਲੀਅਸ ਦਾ ਸਨ ਹੈ ਜੀ ਇਹ।
ਠੀਕ ਹੈ ਜੀ। ਤੇ ਉਹ ਡਬਲ ਕੋਟ ਜੀ?
ਇਹ ਲੌਂਗ ਕੋਟ ਹੈ ਜੀ। ਇਹ ਮੈਕਸ ਦਾ ਸਨ ਹੈ ਜੀ, 10 ਬਾਰ ਦਾ B1 ਸੀਗਾ ਉਹ।
ਠੀਕ ਹੈ ਜੀ।
ਹਾਂਜੀ, ਹਾਂਜੀ। ਇੰਡੀਆ ਚੈਂਪੀਅਨ ਸੀਗਾ ਜੀ।
ਠੀਕ ਹੈ ਜੀ। ਤੇ ਇੱਥੇ ਕੀ ਸਰਵਿਸ ਆ ਆਪਣੀ ਚੱਲ ਰਹੀ ਹੈ?
ਸਰਵਿਸ ਜੀ ਆਪਾਂ ਕੈਂਪ ਲਾਇਆ ਹੋਇਆ ਜੀ ਫ੍ਰੀ ਦੇ ਵਿੱਚ। ਉਹਦੇ ਵਿੱਚ ਐਂਟੀ ਰੇਬੀਜ਼ ਦਾ ਇੰਜੈਕਸ਼ਨ ਜੀ ਤੇ ਡੀਵਾਰਮਿੰਗ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ ਜੀ। ਚਾਹੇ ਉਹ ਸਟ੍ਰੇ ਡੌਗ ਹੈ, ਚਾਹੇ ਪੈਟ ਡੌਗ ਹੈ ਜੀ, ਜਿੰਨੇ ਮਰਜ਼ੀ ਲੈ ਕੇ ਆਓ, ਫ੍ਰੀ ਸੇਵਾ ਜੀ।
ਠੀਕ ਹੈ, ਤਲਵੰਡੀ ਸਾਬੋ, ਸ੍ਰੀ ਦਮਦਮਾ ਸਾਹਿਬ।
ਹਾਂਜੀ, ਦਮਦਮਾ ਸਾਹਿਬ।
ਇੱਥੇ ghodian da mela ਚੱਲ ਰਿਹਾ ਜਿਹੜਾ 10 ਤਰੀਕ ਤੱਕ ਚੱਲੂਗਾ ਨਾ?
ਹਾਂਜੀ, 10 ਤਰੀਕ ਤੱਕ ਫ੍ਰੀ ਸਰਵਿਸ ਹੈ ਜੀ, ਜੋ ਮਰਜ਼ੀ ਲੈ ਕੇ ਆਓ।
ਤੇ ਵੀਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਪ੍ਰਕਾਰ ਦੇ ਕਤੂਰੇ ਚਾਹੀਦੇ ਤੁਹਾਨੂੰ। ਤੇ ਜੇ ਬਾਈ ਨੇ ਫ੍ਰੀ ਚ ਕੈਂਪ ਵੀ ਲਾਇਆ ਵਾ, ਡੀਵਾਰਮ ਦੀ ਕਿੱਟ ਤੇ ਐਂਟੀ ਰੈਬੀਜ਼ ਦਾ ਟੀਕਾ। ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ।
9780454254 ਜੀ।
ਠੀਕ ਹੈ ਦੋਸਤੋ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਵਧੀਆ ਨਸਲ ਦੇ ਬਾਈ ਕੋਲੇ ਕੁੱਤੇ ਨੇ ਤੇ ਜੋੜੇ ਹੀ ਨੇ ਸਾਰੇ, ਪੇਅਰ ਨੇ। ਆਹ ਵੀ ਵੱਖਰੀ ਕਿਸਮ ਦਾ ਸੀਗਾ, ਸਾਨੂੰ ਬਹੁਤ ਸੋਹਣਾ ਲੱਗਿਆ। ਤੇ ਠੀਕ ਹੈ ਬਾਈ ਜੀ, ਵੀਡੀਓ 'ਚ ਟਾਈਮ ਦਿੱਤਾ, ਧੰਨਵਾਦ।
ਠੀਕ ਹੈ, ਧੰਨਵਾਦ ਬਾਈ ਜੀ ਤੁਹਾਡਾ ਵੀ ਬਹੁਤ ਬਹੁਤ।